ਵਾਹਿਗੁਰੂ ਜੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਅੱਜ 350 ਸਾਲ ਪੂਰੇ ਹੋਣ ਜਾ ਰਹੇ ਨੇ। ਉੱਥੇ ਹੀ ਅਗਰ ਨਗਰ ਕੀਰਤਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਯਾਦ ਕਰਨ ਦੇ ਵਿੱਚ ਨਗਰ ਕੀਰਤਨ ਕੱਢੇ ਜਾਂਦੇ ਨੇ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਜਿਹੜੇ ਨੇ ਉਹ ਲਗਾਤਾਰ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ। ਉਹਨਾਂ ਦੀ ਸ਼ਹਾਦਤ ਨੂੰ ਯਾਦ ਜਿਹੜਾ ਕੀਤਾ ਸਰਦਾਰ ਜੀ ਚਲੋ ਅੱਜ ਨਗਰ ਕੀਰਤਨ ਤੇ ਆਏ ਹੋ ਤੁਸੀਂ, ਸ਼ਿਰਕਤ ਕੀਤੀ ਆ, ਕਿਵੇਂ ਦੇਖਦੇ ਹੋ ਲਾਸਾਨੀ ਸ਼ਹਾਦਤ ਜਿਹੜੀ ਹੈ ਉਹ ਜ਼ਰੂਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਰਹੀ ਹੈ?
ਦੇਖੋ, ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ, ਜਿਨ੍ਹਾਂ ਨੇ ਧਰਮ ਦੀ ਰੱਖਿਆ ਦੇ ਵਾਸਤੇ ਬੇਮਿਸਾਲ ਅਦੁੱਤੀ ਸ਼ਹਾਦਤ ਦਿੱਤੀ। ਅੱਜ ਪੂਰੀ ਸਿੱਖ ਕੌਮ ਉਹਨਾਂ ਦਾ 350 ਸਾਲਾ ਸ਼ਹੀਦੀ ਪੁਰਬ ਮਨਾ ਰਹੀ ਹੈ ਔਰ ਚੰਡੀਗੜ੍ਹ ਦੀਆਂ ਸੰਗਤਾਂ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਪੂਰੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਅੱਜ ਸ਼ਹੀਦੀ ਯਾਤਰਾ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਵਿੱਚ ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਸ਼ੁਰੂ ਹੋਈ ਹੈ। ਔਰ ਤੁਸੀਂ ਦੇਖੋਗੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਏਜ ਵਰਗ ਦੇ ਲੋਕ ਜਿਹੜੇ ਆ, ਹਰ ਧਰਮ ਦੇ ਲੋਕ, ਕਿਉਂਕਿ ਗੁਰੂ ਤੇਗ ਬਹਾਦਰ ਜੀ ਸਾਰਿਆਂ ਦੇ ਸਰਬ ਸਾਂਝੇ ਜਿਹੜੇ ਨੇ, ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਬਹੁਤ ਹੀ ਸਤਿਕਾਰਤ ਨੇ ਸਾਰਿਆਂ ਵਾਸਤੇ। ਔਰ ਅੱਜ ਸੰਗਤਾਂ ਬਹੁਤ ਸ਼ਰਧਾ ਨਾਲ ਨਤਮਸਤਕ ਹੋ ਰਹੀਆਂ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ, ਸਾਡੇ ਬੱਚੇ ਹੈ, ਵੱਡੀ ਗਿਣਤੀ ਦੇ ਵਿੱਚ ਗੁਰੂ ਸਾਹਿਬ ਪ੍ਰਤੀ ਉਹ ਸਮਝਦੇ ਆ, ਗੁਰੂ ਸਾਹਿਬ ਦੀ ਬਾਣੀ ਬਾਰੇ ਜਾਣਦੇ ਆ, ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਜਾਣਦੇ ਆ ਔਰ ਅੱਜ ਉਹ ਇਸ ਵਿੱਚ ਸ਼ਾਮਲ ਹੋਏ।
ਜੇਕਰ ਸਕੂਲਾਂ ਦੀ ਗੱਲ ਕਰੀਏ ਤਾਂ Punjab ਸਰਕਾਰ ਕਹਿੰਦੀ ਕਿ ਸਕੂਲਾਂ ਦੇ ਵਿੱਚ ਸਵੇਰ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਦੱਸਦੇ ਆ, ਤੇ ਕਾਲਜ ਦੇ ਵਿੱਚ ਜੇਕਰ ਗੱਲ ਕਰੀਏ, ਕਾਲਜ ਦੇ ਵਿੱਚ ਵੀ ਇਹੋ ਜਿਹਾ ਕੁਝ ਮਾਹੌਲ ਬਣ ਰਿਹਾ?
ਸਮਝਿਆ ਤੁਹਾਡੀ ਗੱਲ।
ਜਿਵੇਂ ਕਿ Punjab ਸਰਕਾਰ ਕਹਿ ਰਹੀ ਹੈ ਕਿ ਸਕੂਲਾਂ ਦੇ ਵਿੱਚ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਦੱਸ ਰਹੇ ਹਾਂ ਸਵੇਰ ਵੇਲੇ, ਤਾਂ ਕਾਲਜਾਂ ਦੀ ਗੱਲ ਕਰੀਏ, ਤੁਸੀਂ ਕਾਲਜ ਦੇ ਵਿੱਚ ਹੋ ਤੇ ਕਿਵੇਂ ਦੇਖਦੇ ਹੋ, ਕਾਲਜ ਦੇ ਵਿੱਚ ਵੀ ਇਹੋ ਜਿਹਾ ਇਤਿਹਾਸ ਦੱਸਣਾ ਚਾਹੀਦਾ?
ਨਹੀਂ, ਜ਼ਰੂਰੀ ਹੈ ਜੀ, ਸਾਡਾ ਸ਼ਾਨਾ ਮੱਤਾ ਇਤਿਹਾਸ ਗੁਰੂ ਸਾਹਿਬਾਨ ਦਾ ਸਾਰੇ ਹੀ ਸਕੂਲਾਂ ਦੇ ਵਿੱਚ ਪੜ੍ਹਾਉਣਾ ਚਾਹੀਦਾ। ਔਰ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਵੀ ਕਰੂੰਗਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਪੁਰਬ ਹੈ, ਨੈਸ਼ਨਲ ਪੱਧਰ ਤੇ ਮਨਾ ਕੇ ਪੂਰੇ ਦੇਸ਼ ਭਰ ਦੇ ਸਕੂਲਾਂ ਦੇ ਵਿੱਚ ਸਿੱਖ ਇਤਿਹਾਸ ਨੂੰ ਪਹੁੰਚਾਉਣ ਦਾ ਕੰਮ ਕੀਤਾ।
ਜੇਕਰ ਸਕੂਲਾਂ ਦੀ ਗੱਲ ਕਰੀਏ, ਆਪਾਂ ਯੂਨੀਵਰਸਿਟੀ ਦੀ ਗੱਲ ਕਰੀਏ, ਤਾਂ ਯੂਨੀਵਰਸਿਟੀ ਦੇ ਵਿੱਚ ਵੀ ਇਹੋ ਜਿਹਾ ਇਤਿਹਾਸ ਪੜ੍ਹਾਉਣਾ ਚਾਹੀਦਾ, ਕਿਉਂਕਿ ਲਾਸਾਨੀ ਸ਼ਹਾਦਤ ਹੈ, ਧਰਮ ਨੂੰ ਬਚਾਉਣ ਦੇ ਲਈ ਸ਼ਹਾਦਤ ਦਿੱਤੀ ਗਈ ਹੈ।
ਬਿਲਕੁਲ ਜੀ, ਬੱਚਿਆਂ ਨੂੰ ਆਪਣੇ ਧਰਮ ਤੇ ਵਿਰਸੇ ਬਾਰੇ ਜਾਗਰੂਕ ਕਰਨ ਦੇ ਵਾਸਤੇ ਇਤਿਹਾਸ ਪੜ੍ਹਾਉਣਾ ਬਹੁਤ ਜ਼ਰੂਰੀ ਹੈ, ਇਤਿਹਾਸ ਦੀ ਵਿਆਖਿਆ ਬਹੁਤ ਜ਼ਰੂਰੀ ਹੈ। ਔਰ ਖਾਸ ਕਰਕੇ ਜਦੋਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੱਲ ਆਉਂਦੀ ਹੈ, ਤਾਂ ਉਹਨਾਂ ਵੱਲੋਂ ਰਚੇ ਹੋਏ ਜਿਹੜੇ ਨੌਵੇਂ ਮਹੱਲੇ ਦੇ ਸ਼ਲੋਕ ਹੈ, ਮੈਂ ਸਮਝਦਾ ਕਿ ਉਹ ਹਰ ਇਨਸਾਨ ਨੂੰ, ਹਰ ਸਿੱਖ ਨੂੰ ਉਹ ਸਰਵਣ ਕਰਨੇ ਚਾਹੀਦੇ ਨੇ, ਉਹਨਾਂ ਦੀ ਵਿਆਖਿਆ ਪੜ੍ਹਨੀ ਚਾਹੀਦੀ ਹੈ, ਸੁਣਨੀ ਚਾਹੀਦੀ ਹੈ।
ਬਿਲਕੁਲ। ਤੇ ਜ਼ਰੂਰ ਜੇਕਰ ਸਤਨਾਮ ਸੰਧੂ ਦੀ ਗੱਲ ਕਰੀਏ ਤਾਂ ਸਤਨਾਮ ਸੰਧੂ ਜਿਹੜੇ ਨੇ, ਉਹ ਜ਼ਰੂਰ ਮੈਂਬਰ ਆਫ ਪਾਰਲੀਮੈਂਟ ਨੇ, ਉਹ ਜਿਹੜੇ ਉਹਨਾਂ ਨੇ ਸ਼ਿਰਕਤ ਜਿਹੜੀ ਹੈ ਇਸ ਨਗਰ ਕੀਰਤਨ ਦੇ ਕੀਤੀ। ਨਗਰ ਕੀਰਤਨ ਦੀ ਤਸਵੀਰਾਂ ਦਿਖਾ ਰਹੇ। ਨਗਰ ਕੀਰਤਨ ਦੇ ਵਿੱਚ ਲਗਾਤਾਰ ਜੇਕਰ ਕਿਹਾ ਜਾਵੇ ਤਾਂ ਸਕੂਲੀ ਬੱਚੇ ਨੇ ਉਹ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਅਗਰ ਤੇ ਕੇਂਦਰ ਸਭ ਤੋਂ ਵੱਡਾ ਸ੍ਰੀ ਗੁਰੂ ਗ੍ਰੰਥ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਜਿਹੜੀ ਸੰਗਤ ਉਰੇ ਪਹੁੰਚਦੀ ਹੋਈ ਨਜ਼ਰ। ਤੇ ਚੰਡੀਗੜ੍ਹ ਪੁਲਿਸ ਵੱਲੋਂ ਆਪਣਾ ਬੈਂਡ ਜਿਹੜਾ ਉਹ ਵੀ ਇਸ ਮੌਕੇ ਜਿਹੜਾ ਉਹ ਲਿਆਂਦਾ ਗਿਆ। ਹਾਲਾਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਉਹ ਚੰਡੀਗੜ੍ਹ ਸੈਕਟਰ 22 ਤੋਂ ਸ਼ੁਰੂ ਹੁੰਦਾ ਹੋਇਆ, ਜਿਹੜਾ ਆਰੰਭ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਇਹ ਨਗਰ ਕੀਰਤਨ ਜਿਹੜਾ ਉਹ ਚੰਡੀਗੜ੍ਹ ਦੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ, ਵੱਖ-ਵੱਖ ਸੈਕਟਰਾਂ ਤੋਂ ਹੁੰਦਾ ਹੋਇਆ ਜ਼ਰੂਰ ਜਿਹੜਾ ਉਹ ਆਪਣੀ ਸਮਾਪਤੀ ਵੱਲ ਜਾਂਦਾ ਹੋਇਆ ਜ਼ਰੂਰ ਨਜ਼ਰ ਆਏਗਾ। ਹਾਲਾਂਕਿ ਜਿਹੜਾ ਨਗਰ ਕੀਰਤਨ ਹੈ ਹੁਣ ਆਰੰਭ ਸੈਕਟਰ ਸਾਹਿਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਜਿਹਦੇ ਵਿੱਚ ਤਾਂ ਜ਼ਰੂਰ ਇਹ ਨਗਰ ਕੀਰਤਨ ਜਿਹੜਾ ਉਹ ਚੱਲਦਾ ਹੋਇਆ ਵੀ ਜਿਹੜਾ ਨਜ਼ਰ ਆਏਗਾ। ਹਾਲਾਂਕਿ ਹੁਣ ਜਿਹੜੀ ਸ਼ਖਸੀਅਤਾਂ ਦੇਖੋ ਤੁਸੀਂ, ਸ਼ਖਸੀਅਤਾਂ ਜਿਹੜੀਆਂ ਨੇ ਸਭ ਤੋਂ ਪਹਿਲਾਂ ਅੱਗੇ ਜ਼ਰੂਰ ਨਜ਼ਰ ਆਉਂਦਾ ਚੰਡੀਗੜ੍ਹ ਦੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ, ਉਹ ਵੀ ਸਾਡੇ ਨਾਲ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਨਗਰ ਕੀਰਤਨ ਅੱਜ ਕੱਢਿਆ ਜਾ ਰਿਹਾ ਤੇ ਚੰਡੀਗੜ੍ਹ ਦੇ ਵਿੱਚ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ?
ਦੇਖੋ, ਬਹੁਤ ਹੀ ਸਾਡੇ ਵਾਸਤੇ ਤਾਂ ਬਹੁਤ ਚੰਗੀ ਗੱਲ ਹੈ, ਬੜਾ ਉਤਸ਼ਾਹ ਹੈ ਸਾਰੀ ਸੰਗਤਾਂ ਦੇ ਵਿੱਚ। ਅਸੀਂ ਖੁਦ ਸਿੱਖ ਪਰਿਵਾਰ ਨੂੰ ਸੰਬੰਧ ਰੱਖਦੇ ਹਾਂ ਔਰ ਸਾਡੇ ਵਾਸਤੇ ਅੱਜ ਬਹੁਤ ਵੱਡਾ ਦਿਨ ਹੈਗਾ। ਔਰ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਜਗ੍ਹਾ ਜਗ੍ਹਾ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਲੋਕਾਂ ਨੇ ਭਰਵਾਂ ਹੁੰਗਾਰਾ ਭਰਿਆ, ਸਟਾਲ ਲਾਏ ਨੇ। ਔਰ ਅਸੀਂ ਉਹ ਸਾਡੇ ਗੁਰੂਆਂ ਦੀ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ, ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦਾ ਹੁਣ ਅੱਜ ਜਿਹੜੇ 300, 350ਵਾਂ ਸਾਲ ਮਨਾਇਆ ਜਾ ਰਿਹਾ ਔਰ ਸਾਡੇ ਸਾਰਿਆਂ ਵਾਸਤੇ ਫਖਰ ਦੀ ਗੱਲ, ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ, ਕਿਵੇਂ ਉਹਨਾਂ ਨੇ ਕੁਰਬਾਨੀ ਕੀਤੀ, ਕਿਵੇਂ ਉਹਨਾਂ ਨੇ ਕੌਮ ਦੀ ਰੱਖਿਆ ਵਾਸਤੇ, ਪੂਰੇ ਦੇਸ਼ ਦੀ ਰੱਖਿਆ ਵਾਸਤੇ ਜਿਵੇਂ ਉਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਏਗਾ। ਅੱਜ ਇਸੇ ਕਰਕੇ ਐਡੀ ਵੱਡੀ ਗਿਣਤੀ ਸੰਗਤਾਂ ਇਕੱਠੀਆਂ ਹੋਈਆਂ।
ਬਿਲਕੁਲ, ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇਕੱਠੀ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਹਦੇ ਵਿੱਚ ਅਗਰ ਕਿਹਾ ਜਾਵੇ ਤਾਂ ਜ਼ਰੂਰ ਪਵਨ ਕੁਮਾਰ ਬੰਸਲ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਉਹ ਕੀਤੀ ਜਾਵੇਗੀ। ਬੰਸਲ ਸਾਹਿਬ, ਅੱਜ ਨਗਰ ਕੀਰਤਨ ਤੇ ਪਹੁੰਚੇ ਹੋ, ਨਗਰ ਕੀਰਤਨ ਆਰੰਭ ਹੋਣ ਜਾ ਰਿਹਾ, 22 ਸੈਕਟਰ ਤੋਂ ਆਰੰਭ ਹੋਇਆ। ਵੱਖ ਵੱਖ ਜੇਕਰ ਸੈਕਟਰ ਦੀ ਗੱਲ ਕਰੀਏ, ਉੱਥੋਂ ਆਰੰਭ ਹੁੰਦਾ, ਉੱਥੋਂ ਦੀ ਹੁੰਦਾ ਹੋਇਆ ਜਿਹੜਾ 23 ਸੈਕਟਰ ਵਿੱਚ ਗੁਰਦੁਆਰੇ ਦੀ ਸਮਾਪਤੀ ਹੋਣੀ ਹੈ, ਕਿਵੇਂ ਦੇਖਦੇ ਹੋ ਇਸ ਨਗਰ ਕੀਰਤਨ ਨੂੰ?
ਮੈਂ ਤਾਂ ਆਪਣੇ ਆਪ ਨੂੰ ਬੜਭਾਗੀ ਸਮਝਦਾ ਹਾਂ ਕਿ ਮੈਂ ਇਸ ਦੇ ਵਿੱਚ ਅੱਜ ਸ਼ਾਮਿਲ ਹੋ ਪਾਇਆ ਹਾਂ। ਇਹ ਸਾਡੇ ਇਤਿਹਾਸ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਇੱਕ ਸੁਨਹਿਰੇ ਅੱਖਰਾਂ ਦੇ ਵਿੱਚ ਲਿਖੇ ਜਾਣ ਵਾਲੀ ਵਾਕਿਆ ਸੀ ਤੇ ਅੱਜ ਵੀ ਜਦੋਂ ਅਸੀਂ ਅੱਜ ਵੀ ਸੋਚਦੇ ਹਾਂ ਕਿ ਗੁਰੂ ਸਾਹਿਬਾਨ ਨੇ ਉਦੋਂ ਕਿਸ ਢੰਗ ਦੇ ਨਾਲ ਕਸ਼ਮੀਰੀ ਪੰਡਿਤਾਂ ਨੂੰ ਬਚਾਉਣ ਦੇ ਵਾਸਤੇ, ਉਹਨਾਂ ਨੂੰ ਉਹਨਾਂ ਦੀ ਮਰਜ਼ੀ ਦੇ ਖਿਲਾਫ ਉਹਨਾਂ ਨੂੰ ਧਰਮ ਬਦਲਣ ਦੇ ਵਾਸਤੇ ਜਦੋਂ ਮਜਬੂਰ ਕੀਤਾ ਜਾ ਰਿਹਾ ਸੀ, ਉਦੋਂ ਇਹਨਾਂ ਨੇ ਉਹਨਾਂ ਦਾ ਬੀੜਾ ਚੱਕਿਆ ਅਤੇ ਖੁਦ ਆਪਣੀ ਸ਼ਹਾਦਤ ਦੇ ਦਿੱਤੀ ਉਹਨਾਂ ਨੂੰ, ਕਸ਼ਮੀਰੀ ਪੰਡਿਤਾਂ ਨੂੰ, ਹਿੰਦੂ ਧਰਮ ਨੂੰ ਬਚਾਉਣ ਦੇ ਵਾਸਤੇ। ਇਹ ਆਪਣੇ ਆਪ ਦੇ ਵਿੱਚ ਇੱਕ ਨਿਵੇਕਲਾ ਹੀ ਇੱਕ ਗੱਲ ਹੈ ਸਾਡੀ ਇਤਿਹਾਸ ਦੇ ਵਿੱਚ, ਜਿਹਦੇ ਬਾਰੇ ਹਮੇਸ਼ਾ ਹਰ ਆਦਮੀ ਰਿਣੀ ਰਹੇਗਾ।
ਬਿਲਕੁਲ ਹਜ਼ੂਰ, ਜੇਕਰ ਗੱਲ ਕਰੀਏ ਤਾਂ ਨਗਰ ਕੀਰਤਨ ਆਰੰਭ ਹੁੰਦਾ ਹੋਇਆ ਜ਼ਰੂਰ ਜਿਹੜਾ ਉਹ ਨਜ਼ਰ ਆ। ਤਾਂ ਸਕੂਲੀ ਬੱਚੇ ਦੇਖੋ ਤੁਸੀਂ, ਸਕੂਲੀ ਬੱਚੇ ਜਿਹੜੇ ਨੇ ਉਹ ਲਗਾਤਾਰ ਇਸ ਨਗਰ ਕੀਰਤਨ ਦਾ ਹਿੱਸਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਸਿੱਖਿਆ ਜੇਕਰ ਗੱਲ ਕਰੀਏ ਤਾਂ ਸਿੱਖਿਆ ਵੀ ਲੈਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਹਿੰਦੂ ਧਰਮ ਦੇ ਖਾਤਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਗਏ, ਉੱਥੇ ਜਾ ਕੇ ਆਪਣਾ ਸੀਸ ਜਿਹੜਾ ਉਹ ਭੇਟ ਕਰਦੇ ਹੋਏ ਵੀ ਨਜ਼ਰ ਆਏ। ਦਰਸ਼ਨ ਤੁਹਾਨੂੰ ਕਰਾ ਰਹੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨੇ। ਇਹ ਨਗਰ ਕੀਰਤਨ ਜਿਹੜਾ ਇੱਥੋਂ ਦੀ ਸ਼ੁਰੂ ਹੁੰਦਾ ਹੋਇਆ ਨਜ਼ਰ ਆ ਰਿਹਾ, ਤਾਂ ਹੁਣ ਵੱਖ-ਵੱਖ ਸੈਕਟਰ ਤੋਂ ਹੁੰਦਾ ਹੋਇਆ ਸੈਕਟਰ 23 ਦੇ ਗੁਰਦੁਆਰਾ ਸਾਹਿਬ ਵਿਖੇ ਸਮਾਪਤੀ ਜਿਹੜੀ ਹੈ ਉਹ ਇਸ ਨਗਰ ਕੀਰਤਨ ਦੀ ਹੁੰਦੀ ਹੋਈ ਨਜ਼ਰ ਆਵੇਗੀ। ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV।
ਦੇਖੋ, ਮੇਰੇ ਕੰਨੀ ਦੇਖ ਕੇ, ਮੇਰੇ ਕੰਨੀ।
ਉੱਤੇ ਟਾਇਲਾਂ ਲਾ ਕੇ ਦੇ ਰਿਹਾ। ਲਾ ਲਵਾਓ ਵਿੱਚ ਲਾ ਕੇ।
मैं खंबे पे चढ़ूंगा, पीछे आ जाना, भी आएगा अपने खंबे तो पीछे आ।
हेलो, क्या बताओ फिर, क्या करूँ? तो मिल के नहीं आना तुम्हें?
ਮੈਨੂੰ ਕਰੰਟ ਲਗਵਾ ਦੇ, ਥੋੜਾ ਉਧਰ ਹੋ ਜਾ, ਇੱਥੇ ਚੜ ਜਾ। ਥੋੜਾ ਜਿਹਾ ਦੇ ਦੇ ਬਸ।
ਅਨੰਦਪੁਰ ਜਾਣਾ ਤੂੰ? ਹੈਂ? ਕਿਉਂ? ਜਲੰਧਰ ਸੈਂਟਰ ਬੱਸ ਆਈ ਦੀ ਹੈ। ਭਾਜੀ, ਅੱਗੇ ਆ ਜਾਓ। ਹੈ ਕੀ ਕੀ ਪ੍ਰੋਗਰਾਮ ਉੱਥੇ? ਬਸ ਹੋਰ ਕੁਝ ਨਹੀਂ। ਅਗਲੇ ਦਿਨ ਕਹਿੰਦੇ ਪ੍ਰਧਾਨ ਮੰਤਰੀ ਵੀ ਆ ਰਹੇ। ਪਤਾ ਨਹੀਂ।
ਐਸਾ ਗੁਰ ਵਡਭਾਗੀ ਪਾਇਆ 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 ਪਾਇਆ। ਧਰਮ ਹੈ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ।
ਚਲਾ।
ਪਰ ਸਿਰ ਨਾ ਦੀਆ। ਧਰਮ ਹੇਤ ਸਾਕਾ ਸਿਰ ਨ ਦੀਆ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਕੀਆ, ਸੀਸ ਦਿਆ ਪਰ ਸਿਰ ਨ ਦੀਆ। ਸੀਸ ਦਿਆ ਪਰ ਸਿਰ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਛਤਰ ਛਾਇਆ ਹੇਠ ਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਇੱਕ ਸੈਕਟਰ 22 ਤੋਂ ਕੱਢਿਆ ਜਾ ਰਿਹਾ, ਜਿਹੜਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਨੂੰ ਸਮਰਪਿਤ ਹੈ। ਹਾਲਾਂਕਿ ਤਸਵੀਰਾਂ ਤੁਸੀਂ ਦੇਖੋ, ਤਸਵੀਰਾਂ ਦੇ ਵਿੱਚ ਨਗਰ ਕੀਰਤਨ ਜਿਹੜਾ ਹੈ ਉਹ ਫਿਲਹਾਲ ਸੈਕਟਰ 22 ਤੋਂ ਚੱਲਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਤੇ ਪ੍ਰਬੰਧਕ ਜਿਹਨਾਂ ਨੇ ਪ੍ਰਬੰਧ ਕਰਵਾਇਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਵੇਗੀ। ਤਾਂ ਸਾਨੀ ਸਾਹਿਬ ਤੁਹਾਨੂੰ ਸਰ, ਅਗਰ ਨਗਰ ਕੀਰਤਨ ਦਾ ਪ੍ਰਬੰਧ ਦੀ ਗੱਲ ਕਰੀਏ, ਨਗਰ ਕੀਰਤਨ ਦਾ ਪ੍ਰਬੰਧ ਕਰਵਾਇਆ ਗਿਆ 350 ਸਾਲਾਂ ਨੂੰ ਸਮਰਪਿਤ ਹੈ, ਕਿਵੇਂ ਦੇਖਦੇ ਹੋ, ਸੰਗਤਾਂ ਲਗਾਤਾਰ ਉਤਸ਼ਾਹ ਦੇ ਵਿੱਚ ਨੇ 350 ਸਾਲ ਮਨਾਉਣ ਦੇ ਲਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਾਰ ਜੋ ਨਗਰ ਕੀਰਤਨ ਹੈ, ਉਹਦਾ ਜੋ ਰੰਗ ਢੰਗ ਹੈ, ਉਹ ਪਿਛਲੇ ਸਾਲਾਂ ਨਾਲੋਂ ਬਿਲਕੁਲ ਹੀ ਅਲੱਗ ਹੈ। ਪਹਿਲਾਂ ਅਸੀਂ ਸੰਗਤ ਨੂੰ ਸੰਪਰਕ ਕਰਨ ਜਾਂਦੇ ਸੀ, ਹੁਣ ਸੰਗਤ ਸਾਨੂੰ ਸੰਪਰਕ ਕਰ ਰਹੀ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਹੀ ਕਿਰਪਾ ਹੈਗੀ ਹੈ ਕਿ ਸੰਗਤ ਉਹਨਾਂ ਦੀ ਸ਼ਹਾਦਤ ਨੂੰ ਅੱਜ ਵੀ ਉਸੇ ਤਰ੍ਹਾਂ ਨਮਨ ਕਰ ਰਹੀ ਹੈ, ਜੋ ਇਹ ਸ੍ਰਿਸ਼ਟੀ ਜਦ ਤੱਕ ਹੈਗੀ ਹੈ ਤਦ ਤੱਕ ਕਰਦੀ ਰਹੇਗੀ। ਬਹੁਤ ਵੱਡਾ ਉਪਰਾਲਾ ਸਾਨੂੰ ਹਰ ਭਾਈਚਾਰੇ ਤੋਂ ਮਿਲ ਰਿਹਾ ਹੈ, ਭਾਵੇਂ ਉਹ ਸਾਡੇ ਸਿੱਖ ਭਰਾ ਨੇ, ਹਿੰਦੂ ਭਰਾ ਨੇ, ਮੰਦਰਾਂ ਦੀ ਗੱਲ ਕਰੀਏ, ਮਸਜਿਦ ਦੀ ਗੱਲ ਕਰੀਏ, ਸਾਰੇ ਪਾਸੋਂ ਬਹੁਤ ਵੱਡੇ ਉਤਸ਼ਾਹ ਨਾਲ ਅੱਜ ਸਾਨੂੰ ਸੇਵਾ ਉਹ ਸਾਰੇ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜਗ੍ਹਾ ਜਗ੍ਹਾ ਸਟਾਲ ਲੱਗੇ ਨੇ ਤੇ ਉਤਸ਼ਾਹ ਪੂਰਾ ਹੈਗਾ ਜੀ।
ਅਗਰ ਵੱਖ-ਵੱਖ ਸੈਕਟਰਾਂ ਦੀ ਗੱਲ ਕਰੀਏ, ਕਿਹੜੇ ਸੈਕਟਰ ਤੋਂ ਇਹ ਨਿਕਲਦਾ ਹੋਇਆ ਨਜ਼ਰ ਆਏਗਾ ਤੇ ਕਿੱਥੇ ਜਾ ਕੇ ਸਮਾਪਤੀ ਜਿਹੜੀ ਇਸ ਨਗਰ ਕੀਰਤਨ ਦੀ ਹੋਣੀ ਹੈ?
ਇਹ ਨਗਰ ਕੀਰਤਨ ਜੀ ਗੁਰਦੁਆਰਾ ਸਾਹਿਬ ਸੈਕਟਰ 22 ਤੋਂ ਆਰੰਭ ਹੋ ਕੇ ਅਗਲਾ ਪੜਾਅ ਸੈਕਟਰ 8 ਗੁਰਦੁਆਰਾ ਸਾਹਿਬ, ਫਿਰ ਸੈਕਟਰ 7 ਗੁਰਦੁਆਰਾ ਸਾਹਿਬ, ਉਪਰੰਤ ਸੈਕਟਰ 19 ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ 19 ਤੋਂ 20, 21, 22 ਦੀ ਮਾਰਕੀਟਾਂ ਤੋਂ ਹੁੰਦਾ ਹੋਇਆ 23 ਸੈਕਟਰ ਗੁਰਦੁਆਰਾ ਸਾਹਿਬ ਤੇ ਸ਼ਾਮੀ 7:30 ਵਜੇ 37 ਸਾਹਿਬ ਗੁਰਦੁਆਰਾ ਸਾਹਿਬ ਵਿਖੇ ਇਹਦੀ ਸੰਪੂਰਨਤਾ ਹੋਏਗੀ ਜੀ, ਜਿਹਦਾ ਤਕਰੀਬਨ ਅਸੀਂ 7:30 8 ਦੇ ਵਿੱਚ ਅਨੁਮਾਨ ਕਰਦੇ ਹਾਂ।
ਹੋਰ ਜਿਵੇਂ ਕਿ 350 ਸਾਲਾਂ ਨੂੰ ਲੈ ਕੇ ਸਮਰਪਿਤ ਲਗਾਤਾਰ ਕੀਰਤਨ ਦਰਬਾਰ ਵੀ ਕਰਵਾਏ ਜਾ ਰਹੇ ਨੇ, ਸਮਝਦੇ ਹੋ ਕਿ ਕੀਰਤਨ ਦਰਬਾਰ ਜਿਹੜੇ ਨੇ ਉਹ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਜ਼ਰੂਰ ਹੋ ਰਹੇ ਨੇ, ਤੁਸੀਂ ਵੀ ਕੋਈ ਪ੍ਰਬੰਧ ਕਰਿਆ?
ਸਾਡੇ ਤੇ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਹੈ ਕਿ ਚੰਡੀਗੜ੍ਹ ਦੇ ਅੰਦਰ ਅਸੀਂ 7 ਰੋਜ਼ਾ ਪ੍ਰੋਗਰਾਮ ਕੀਤਾ ਹੈਗਾ, ਜਿਹਦੇ ਵਿੱਚ ਕਿ 2 ਦਿਨ ਦਾ ਪ੍ਰੋਗਰਾਮ ਪਹਿਲਾਂ ਸਾਡਾ ਹੋ ਚੁੱਕਾ ਹੈ ਸਾਡੇ ਸਕੂਲ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਦੇ ਵਿੱਚ, ਗੁਰੂ ਗੋਬਿੰਦ ਸਿੰਘ ਸੀਨੀਅਰ ਸੈਕੰਡਰੀ ਵਿੱਚ। ਉਸ ਤੋਂ ਉਪਰੰਤ ਅੱਜ ਨਗਰ ਕੀਰਤਨ ਹੈ। ਹੁਣ 22 ਤਰੀਕ ਤੋਂ ਲੈ ਕੇ 25 ਤਰੀਕ ਤੱਕ ਲਗਾਤਾਰ ਦੀਵਾਨ ਸਜਣੇ ਨੇ। ਇਹਨਾਂ ਦਾ ਵਿਸ਼ੇਸ਼ ਉਪਰਾਲਾ ਇੱਕੋ ਹੀ ਕਿ ਸੰਗਤ ਨੂੰ ਪਤਾ ਲੱਗੇ ਗੁਰੂ ਸਾਹਿਬ ਦੀ ਕੁਰਬਾਨੀ ਬਾਰੇ। ਭਾਈ ਮਤੀ ਦਾਸ ਦੀ ਪਰਿਵਾਰ ਚੋਂ ਵੀ ਵੰਸ਼ਕ ਸਾਡੇ ਕੋਲ 24 ਤਰੀਕ ਨੂੰ ਦਰਸ਼ਨ ਦੇ ਰਹੇ ਨੇ ਜੀ। ਸੋ ਉਪਰਾਲਾ ਇਹ ਹੈ ਕਿ ਸੰਗਤ ਨੂੰ ਵੱਧ ਤੋਂ ਵੱਧ ਇਤਿਹਾਸ ਬਾਰੇ ਪਤਾ ਲੱਗ ਸਕੇ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ।
ਜੇਕਰ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ, ਸਕੂਲ ਵੀ ਜ਼ਰੂਰ ਨੇ, ਤਾਂ ਸਮਝਦੇ ਹੋ ਕਿ ਸਕੂਲਾਂ ਦੇ ਵਿੱਚ ਵੀ ਇਤਿਹਾਸ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪੜ੍ਹਾਇਆ ਜਾਣਾ ਚਾਹੀਦਾ, ਕਿਉਂਕਿ ਇੱਕ ਧਰਮ ਨੂੰ ਬਚਾਉਣ ਦੇ ਲਈ ਆਪਣਾ ਸੀਸ ਬਲੀਦਾਨ ਦਿੱਤਾ ਹੋਇਆ ਸੀ?
ਬਿਲਕੁਲ ਜੀ, ਇਹ ਜਿਹੜੇ ਅਸੀਂ 2 ਦਿਨ ਦੇ ਪ੍ਰੋਗਰਾਮ ਸਕੂਲਾਂ 'ਚ ਕੀਤੇ ਆ, ਉਹਦਾ ਮੰਤਵ ਇਹੀ ਸੀ ਕਿ ਬੱਚਿਆਂ ਨੂੰ ਪਤਾ ਲੱਗੇ। ਇੱਕ ਦਿਨ ਸਟੇਜ ਪਲੇ ਕੀਤਾ ਗਿਆ ਹੈ ਤੇ ਕੀਰਤਨ ਦਰਬਾਰ, ਇਹ ਵਿਸ਼ੇਸ਼ ਤੌਰ ਤੇ ਬੱਚਿਆਂ ਵਾਸਤੇ ਹੀ ਸੀ ਜੀ, ਤਾਂ ਕਿ ਬੱਚੇ ਸਾਡੇ ਜੋ ਵਾਂਝੇ ਹੋ ਰਹੇ ਨੇ ਇਤਿਹਾਸ ਤੋਂ, ਉਹ ਇਤਿਹਾਸ ਦੇ ਨਾਲ ਜੁੜਨ ਜੀ। ਇਹ ਉਪਰਾਲਾ ਸਭ ਨੂੰ ਕਰਨਾ ਚਾਹੀਦਾ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਹੋਰ ਵੀ ਸਕੂਲਾਂ ਵਿੱਚ ਸੰਪਰਕ ਕਰਕੇ ਕਰੀਏ ਜੀ।
ਹਜ਼ੂਰ, ਜੇਕਰ ਨਗਰ ਕੀਰਤਨ ਦੀ ਗੱਲ ਕਰੀਏ ਤਾਂ ਨਗਰ ਕੀਰਤਨ ਜਿਹੜਾ ਉਹ ਫਿਲਹਾਲ ਚੰਡੀਗੜ੍ਹ ਸੈਕਟਰ 22 ਤੋਂ ਜਿਹੜਾ ਉਹ ਕੱਢਿਆ ਗਿਆ ਤੇ ਸਾਡੇ ਨਾਲ ਏਰੀਆ ਕੌਂਸਲਰ ਦਮਨਪ੍ਰੀਤ ਸਿੰਘ ਬਾਦਲ ਮੌਜੂਦ ਨੇ। ਬਾਦਲ ਸਾਹਿਬ, ਤੁਹਾਡੇ ਏਰੀਏ ਦੇ ਵਿੱਚ ਨਗਰ ਕੀਰਤਨ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਚੱਲਦਾ ਹੋਇਆ ਨਜ਼ਰ ਆ ਰਿਹਾ, ਕਿਵੇਂ ਸਮਝਦੇ ਹੋ, ਕਿੰਨਾ ਕੁ ਪਵਿੱਤਰ ਅੱਜ ਤੁਹਾਡਾ ਵਾਰਡ ਹੁੰਦਾ ਹੋਇਆ ਨਜ਼ਰ ਆਏਗਾ।
ਅੱਜ ਅਸੀਂ ਬਹੁਤ ਖੁਸ਼ਕਿਸਮਤ ਹਾਂ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਕੀਤੀ ਹੈ, ਸੱਚੇ ਪਾਤਸ਼ਾਹ ਨੇ ਸਾਡੇ ਉੱਤੇ ਤਰਸ ਕੀਤਾ ਕਿ ਇਹ ਸਾਡੇ ਗੁਰਦੁਆਰਾ ਸਥਾਪਨ ਕਮੇਟੀ ਸੈਕਟਰ 22 ਸਾਰੀ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਅੱਜ ਇੱਥੋਂ ਨਗਰ ਕੀਰਤਨ ਆਰੰਭ ਹੋਇਆ ਹੈ। ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ, ਜਿਸ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ 350 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ, ਜੋ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕੀਤਾ ਜਾ ਰਿਹਾ, ਉਹਨਾਂ ਦੀ ਅਪਾਰ ਕਿਰਪਾ ਹੋਈ ਹੈ। ਮੈਂ ਸਮਝਦਾ ਵੀ ਅਸੀਂ ਅੱਜ ਧੰਨ ਧੰਨ ਹੋ ਗਏ ਹਾਂ।
ਜਿਵੇਂ ਕਿ ਤੁਸੀਂ ਆਪਣੇ ਵਾਰਡ ਨੂੰ ਸਭ ਤੋਂ ਸੋਹਣਾ ਬਣਾਇਆ ਹੋਇਆ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਲੱਗਦਾ, ਤਾਂ ਸਮਝਦੇ ਹੋ ਕਿ ਆਪਣੇ ਵਾਰਡ ਦੇ ਵਿੱਚ ਵੀ ਸ੍ਰੀ ਗੁਰੂ ਤੇਗ ਬਹਾਦਰ ਦੀ ਸਿੱਖਿਆਵਾਂ ਜਿਹੜੀਆਂ ਨੇ ਉਹ ਜ਼ਰੂਰ ਦੱਸਿਆ ਜਾਣ?
ਬਿਲਕੁਲ ਜੀ ਬਿਲਕੁਲ, ਉਹ ਤਾਂ ਹਿੰਦ ਦੀ ਚਾਦਰ ਸੀਗੇ ਜੀ, ਉਹਨਾਂ ਨੇ ਮਤਲਬ ਪੰਡਤਾਂ ਖਾਤਰ ਆਪਣਾ ਸੀਸ ਵਾਰ ਦਿੱਤਾ ਸੀਗਾ। ਉਹ ਇਹ ਸਿਖਾ ਕੇ ਗਏ ਨੇ ਵੀ ਜਿਹੜੇ ਸਰਬ ਧਰਮ ਹੈ, ਜਿਹੜੇ ਸਾਰੇ ਧਰਮ ਹੈ ਉਹ ਬਰਾਬਰ ਹੈ, ਉਸਤਤ ਕਰੋ, ਸਾਰੇ ਆਪਣੇ ਧਰਮ ਦੀ ਉਸਤਤ ਕਰੋ, ਨਾਮ ਜਪੋ ਔਰ ਕਿਸੇ ਤੇ ਵੈਰ ਵਿਰੋਧ ਈਰਖਾ ਨਾ ਰੱਖੋ। ਕਿਸੇ ਹੋਰ ਧਰਮ ਲਈ ਉਹਨਾਂ ਨੇ ਆਪਣੀ ਜਾਨ ਗਵਾ ਦਿੱਤੀ। ਔਰ ਅੱਜ ਇਹ ਗੱਲ ਮੰਨਣ ਵਾਲੀ ਹੈ ਕਿ ਸਾਰੇ ਪੂਰਾ ਦੇਸ਼ ਇਹਨੂੰ ਸਰਵ ਧਰਮ ਤਰੀਕੇ ਨਾਲ ਮਨਾ ਰਿਹਾ। ਤੁਸੀਂ ਦੇਖੋ ਵੀ 350 ਸਾਲਾ ਸ਼ਤਾਬਦੀ ਹਰ ਸਰਕਾਰ ਆਪਣੇ ਆਪਣੇ ਲੈਵਲ ਤੇ, ਚਾਹੇ ਹਰਿਆਣਾ ਦੇ ਵਿੱਚ ਹੈ, ਚਾਹੇ Punjab 'ਚ ਹੈ, ਚਾਹੇ ਜਿੱਥੇ ਮਰਜ਼ੀ ਹੈ, ਦਿੱਲੀ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਤੇ ਸੁਚੱਜੇ ਢੰਗ ਨਾਲ ਇਹਨੂੰ ਜਿਹੜਾ ਹੈ ਸ਼ਤਾਬਦੀ ਨੂੰ ਮਨਾ ਰਿਹਾ।
ਬਿਲਕੁਲ ਹਜ਼ੂਰ, ਜੇਕਰ 350 ਸ਼ਤਾਬਦੀ ਦੀ ਗੱਲ ਕਰੀਏ ਤਾਂ ਲਗਾਤਾਰ ਸੰਗਤਾਂ ਜਿਹੜੀਆਂ ਨੇ ਉਹ ਨਗਰ ਕੀਰਤਨ ਤੇ ਨਤਮਸਤਕ ਹੁੰਦੇ ਹੋਏ ਨਜ਼ਰ ਆਉਂਦੇ। ਇੱਕ ਪਾਸੇ ਦੀਵਾਨ ਜਿਹੜੇ ਨੇ ਉਹ ਵੀ ਚੰਡੀਗੜ੍ਹ ਦੇ ਵਿੱਚ ਸਜਾਏ ਜਾ ਰਹੇ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV. Waheguru ji. Shri Guru Tegh Bahadur ji ਦੀ ਲਾਸਾਨੀ ਸ਼ਹਾਦਤ ਨੂੰ ਅੱਜ 350 ਸਾਲ ਪੂਰੇ ਹੋਣ ਜਾ ਰਹੇ ਨੇ। ਉੱਥੇ ਹੀ ਅਗਰ ਨਗਰ ਕੀਰਤਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਯਾਦ ਕਰਨ ਦੇ ਵਿੱਚ ਨਗਰ ਕੀਰਤਨ ਕੱਢੇ ਜਾ ਰਹੇ ਨੇ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਜਿਹੜੇ ਨੇ ਉਹ ਲਗਾਤਾਰ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ। ਉਹਨਾਂ ਦੀ ਸ਼ਹਾਦਤ ਨੂੰ ਯਾਦ ਜਿਹੜਾ ਕੀਤਾ ਜਾ ਸਕਦਾ। ਅੱਜ ਨਗਰ ਕੀਰਤਨ ਤੇ ਆਏ ਹੋ ਤੁਸੀਂ, ਸ਼ਿਰਕਤ ਕੀਤੀ ਆ, ਕਿਵੇਂ ਦੇਖਦੇ ਹੋ ਲਾਸਾਨੀ ਸ਼ਹਾਦਤ ਜਿਹੜੀ ਹੈ ਉਹ ਜ਼ਰੂਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਰਹੀ ਹੈ?
ਦੇਖੋ, ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ, ਜਿਨ੍ਹਾਂ ਨੇ ਧਰਮ ਦੀ ਰੱਖਿਆ ਦੇ ਵਾਸਤੇ ਬੇਮਿਸਾਲ ਅਦੁੱਤੀ ਸ਼ਹਾਦਤ ਦਿੱਤੀ, ਅੱਜ ਪੂਰੀ ਸਿੱਖ ਕੌਮ ਉਹਨਾਂ ਦਾ 350 ਸਾਲਾ ਸ਼ਹੀਦੀ ਪੁਰਬ ਮਨਾ ਰਹੀ ਹੈ। ਔਰ ਚੰਡੀਗੜ੍ਹ ਦੀਆਂ ਸੰਗਤਾਂ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਪੂਰੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਅੱਜ ਸ਼ਹੀਦੀ ਯਾਤਰਾ ਜਿਹੜੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਵਿੱਚ ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਸ਼ੁਰੂ ਹੋਈ ਹੈ। ਔਰ ਤੁਸੀਂ ਦੇਖੋਗੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਏਜ ਵਰਗ ਦੇ ਲੋਕ ਜਿਹੜੇ ਆ, ਹਰ ਧਰਮ ਦੇ ਲੋਕ, ਕਿਉਂਕਿ ਗੁਰੂ ਤੇਗ ਬਹਾਦਰ ਜੀ ਸਾਰਿਆਂ ਦੇ ਸਰਬ ਸਾਂਝੇ ਜਿਹੜੇ ਨੇ, ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਬਹੁਤ ਹੀ ਸਤਿਕਾਰਤ ਨੇ ਸਾਰਿਆਂ ਵਾਸਤੇ। ਔਰ ਅੱਜ ਸੰਗਤਾਂ ਬਹੁਤ ਸ਼ਰਧਾ ਨਾਲ ਨਤਮਸਤਕ ਹੋ ਰਹੀਆਂ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ, ਸਾਡੇ ਬੱਚੇ ਹੈ, ਵੱਡੀ ਗਿਣਤੀ ਦੇ ਵਿੱਚ ਗੁਰੂ ਸਾਹਿਬ ਪ੍ਰਤੀ ਉਹ ਸਮਝਦੇ ਆ, ਗੁਰੂ ਸਾਹਿਬ ਦੀ ਬਾਣੀ ਬਾਰੇ ਜਾਣਦੇ ਆ, ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਜਾਣਦੇ ਆ ਔਰ ਅੱਜ ਇਸ ਵਿੱਚ ਸ਼ਾਮਲ ਹੋਏ।
ਜੇਕਰ ਸਕੂਲਾਂ ਦੀ ਗੱਲ ਕਰੀਏ ਤਾਂ Punjab ਸਰਕਾਰ ਕਹਿੰਦੀ ਕਿ ਸਕੂਲਾਂ ਦੇ ਵਿੱਚ ਸਵੇਰ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਦੱਸਦੇ ਆ, ਤੇ ਕਾਲਜ ਦੇ ਵਿੱਚ ਜੇਕਰ ਗੱਲ ਕਰੀਏ, ਕਾਲਜ ਦੇ ਵਿੱਚ ਵੀ ਇਹੋ ਜਿਹਾ ਕੁਝ ਮਾਹੌਲ ਬਣ ਰਿਹਾ?
ਸਮਝਿਆ ਤੁਹਾਡੀ ਗੱਲ।
ਜਿਵੇਂ ਕਿ Punjab ਸਰਕਾਰ ਕਹਿ ਰਹੀ ਹੈ ਕਿ ਸਕੂਲਾਂ ਦੇ ਵਿੱਚ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਦੱਸ ਰਹੇ ਹਾਂ ਸਵੇਰ ਵੇਲੇ, ਤਾਂ ਕਾਲਜਾਂ ਦੀ ਗੱਲ ਕਰੀਏ, ਤੁਸੀਂ ਕਾਲਜ ਦੇ ਵਿੱਚ ਹੋ ਤੇ ਕਿਵੇਂ ਦੇਖਦੇ ਹੋ, ਕਾਲਜ ਦੇ ਵਿੱਚ ਵੀ ਇਹੋ ਜਿਹਾ ਇਤਿਹਾਸ ਦੱਸਣਾ ਚਾਹੀਦਾ?
ਨਹੀਂ, ਜ਼ਰੂਰੀ ਹੈ ਜੀ, ਸਾਡਾ ਸ਼ਾਨਾ ਮੱਤਾ ਇਤਿਹਾਸ ਗੁਰੂ ਸਾਹਿਬਾਨ ਦਾ ਸਾਰੇ ਹੀ ਸਕੂਲਾਂ ਦੇ ਵਿੱਚ ਪੜ੍ਹਾਉਣਾ ਚਾਹੀਦਾ। ਔਰ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਵੀ ਕਰੂੰਗਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਪੁਰਬ ਨੈਸ਼ਨਲ ਪੱਧਰ ਤੇ ਮਨਾ ਕੇ ਪੂਰੇ ਦੇਸ਼ ਭਰ ਦੇ ਸਕੂਲਾਂ ਦੇ ਵਿੱਚ ਸਿੱਖ ਇਤਿਹਾਸ ਨੂੰ ਪਹੁੰਚਾਉਣ ਦਾ ਕੰਮ ਕੀਤਾ।
ਜੇਕਰ ਸਕੂਲਾਂ ਦੀ ਗੱਲ ਕਰੀਏ, ਆਪਾਂ ਯੂਨੀਵਰਸਿਟੀ ਦੀ ਗੱਲ ਕਰੀਏ, ਤਾਂ ਯੂਨੀਵਰਸਿਟੀ ਦੇ ਵਿੱਚ ਵੀ ਇਹੋ ਜਿਹਾ ਇਤਿਹਾਸ ਪੜ੍ਹਾਉਣਾ ਚਾਹੀਦਾ, ਕਿਉਂਕਿ ਲਾਸਾਨੀ ਸ਼ਹਾਦਤ ਹੈ, ਧਰਮ ਨੂੰ ਬਚਾਉਣ ਦੇ ਲਈ ਸ਼ਹਾਦਤ ਦਿੱਤੀ ਗਈ ਹੈ।
ਬਿਲਕੁਲ ਜੀ, ਬੱਚਿਆਂ ਨੂੰ ਆਪਣੇ ਧਰਮ ਤੇ ਵਿਰਸੇ ਬਾਰੇ ਜਾਗਰੂਕ ਕਰਨ ਦੇ ਵਾਸਤੇ ਇਤਿਹਾਸ ਪੜ੍ਹਾਉਣਾ ਬਹੁਤ ਜ਼ਰੂਰੀ ਹੈ, ਇਤਿਹਾਸ ਦੀ ਵਿਆਖਿਆ ਬਹੁਤ ਜ਼ਰੂਰੀ ਹੈ। ਔਰ ਖਾਸ ਕਰਕੇ ਜਦੋਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੱਲ ਆਉਂਦੀ ਹੈ ਤਾਂ ਉਹਨਾਂ ਵੱਲੋਂ ਰਚੇ ਹੋਏ ਜਿਹੜੇ ਨੌਵੇਂ ਮਹੱਲੇ ਦੇ ਸ਼ਲੋਕ ਹੈ, ਮੈਂ ਸਮਝਦਾ ਕਿ ਉਹ ਹਰ ਇਨਸਾਨ ਨੂੰ, ਹਰ ਸਿੱਖ ਨੂੰ ਉਹ ਸਰਵਣ ਕਰਨੇ ਚਾਹੀਦੇ ਨੇ, ਉਹਨਾਂ ਦੀ ਵਿਆਖਿਆ ਪੜ੍ਹਨੀ ਚਾਹੀਦੀ ਹੈ, ਸੁਣਨੀ ਚਾਹੀਦੀ ਹੈ।
ਬਿਲਕੁਲ। ਹਜ਼ੂਰ, ਜੇਕਰ ਸਤਨਾਮ ਸੰਧੂ ਦੀ ਗੱਲ ਕਰੀਏ ਤਾਂ ਸਤਨਾਮ ਸੰਧੂ ਜਿਹੜੇ ਨੇ ਹਜ਼ੂਰ ਮੈਂਬਰ ਆਫ ਪਾਰਲੀਮੈਂਟ ਨੇ, ਉਹ ਜਿਹੜੇ ਉਹਨਾਂ ਨੇ ਸ਼ਿਰਕਤ ਜਿਹੜੀ ਹੈ ਇਸ ਨਗਰ ਕੀਰਤਨ ਦੇ ਕੀਤੀ। ਨਗਰ ਕੀਰਤਨ ਤਸਵੀਰਾਂ ਦਿਖਾ ਰਹੇ ਹਾਂ। ਨਗਰ ਕੀਰਤਨ ਦੇ ਵਿੱਚ ਲਗਾਤਾਰ ਜੇਕਰ ਕਿਹਾ ਜਾਵੇ ਤਾਂ ਸਕੂਲੀ ਬੱਚੇ ਨੇ ਉਹ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਅਗਰ ਗੱਲ ਕਰੀਏ ਤਾਂ ਦੇ ਕੇਂਦਰ ਸਭ ਤੋਂ ਵੱਡਾ ਸ੍ਰੀ ਗੁਰੂ ਗ੍ਰੰਥ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਜਿਹੜੀ ਸੰਗਤ ਉਰੇ ਪਹੁੰਚਦੀ ਹੋਈ ਨਜ਼ਰ, ਤੇ ਚੰਡੀਗੜ੍ਹ ਪੁਲਿਸ ਵੱਲੋਂ ਆਪਣਾ ਬੈਂਡ ਜਿਹੜਾ ਉਹ ਵੀ ਇਸ ਮੌਕੇ ਜਿਹੜਾ ਉਹ ਲਿਆਂਦਾ ਗਿਆ। ਹਾਲਾਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਛਤਰ ਛਾਂ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਉਹ ਚੰਡੀਗੜ੍ਹ ਸੈਕਟਰ 22 ਤੋਂ ਸ਼ੁਰੂ ਹੁੰਦਾ ਹੋਇਆ, ਜਿਹੜਾ ਆਰੰਭ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਇਹ ਨਗਰ ਕੀਰਤਨ ਜਿਹੜਾ ਉਹ ਚੰਡੀਗੜ੍ਹ ਦੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ, ਵੱਖ-ਵੱਖ ਸੈਕਟਰਾਂ ਤੋਂ ਹੁੰਦਾ ਹੋਇਆ ਜ਼ਰੂਰ ਜਿਹੜਾ ਉਹ ਆਪਣੀ ਸਮਾਪਤੀ ਵੱਲ ਜਾਂਦਾ ਹੋਇਆ ਜ਼ਰੂਰ ਨਜ਼ਰ ਆਏਗਾ। ਹਾਲਾਂਕਿ ਜਿਹੜਾ ਨਗਰ ਕੀਰਤਨ ਹੈ ਹੁਣ ਆਰੰਭ ਸੈਕਟਰ ਸਾਹਿਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਜਿਹਦੇ ਵਿੱਚ ਤਾਂ ਜ਼ਰੂਰ ਇਹ ਨਗਰ ਕੀਰਤਨ ਜਿਹੜਾ ਉਹ ਚੱਲਦਾ ਹੋਇਆ ਵੀ ਜਿਹੜਾ ਨਜ਼ਰ ਆਏਗਾ। ਹਾਲਾਂਕਿ ਹੁਣ ਜਿਹੜੀ ਸ਼ਖਸੀਅਤਾਂ ਦੇਖੋ ਤੁਸੀਂ, ਸ਼ਖਸੀਅਤਾਂ ਜਿਹੜੀਆਂ ਨੇ ਸਭ ਤੋਂ ਪਹਿਲਾਂ ਅੱਗੇ ਜ਼ਰੂਰ ਨਜ਼ਰ ਤਾਂ ਚੰਡੀਗੜ੍ਹ ਦੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਉਹ ਵੀ ਸਾਡੇ ਨਾਲ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਨਗਰ ਕੀਰਤਨ ਅੱਜ ਕੱਢਿਆ ਜਾ ਰਿਹਾ ਤੇ ਚੰਡੀਗੜ੍ਹ ਦੇ ਵਿੱਚ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ?
ਦੇਖੋ, ਬਹੁਤ ਹੀ ਸਾਡੇ ਵਾਸਤੇ ਤਾਂ ਬਹੁਤ ਚੰਗੀ ਗੱਲ ਹੈ, ਬੜਾ ਉਤਸ਼ਾਹ ਹੈ ਸਾਰੀ ਸੰਗਤਾਂ ਦੇ ਵਿੱਚ। ਅਸੀਂ ਖੁਦ ਸਿੱਖ ਪਰਿਵਾਰ ਨੂੰ ਸੰਬੰਧ ਰੱਖਦੇ ਹਾਂ ਔਰ ਸਾਡੇ ਵਾਸਤੇ ਅੱਜ ਬਹੁਤ ਵੱਡਾ ਦਿਨ ਹੈਗਾ ਔਰ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਜਗ੍ਹਾ ਜਗ੍ਹਾ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਲੋਕਾਂ ਨੇ ਭਰਵਾਂ ਹੰਗਾਰਾ ਭਰਿਆ, ਸਟਾਲ ਲਾਏ ਨੇ ਔਰ ਅਸੀਂ ਉਹ ਸਾਡੇ ਗੁਰੂਆਂ ਦੀ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ। ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦਾ ਹੁਣ ਅੱਜ ਜਿਹੜੇ 300 350 ਸਾਲ ਮਨਾਇਆ ਜਾ ਰਿਹਾ ਔਰ ਸਾਡੇ ਸਾਰਿਆਂ ਵਾਸਤੇ ਫਖਰ ਦੀ ਗੱਲ, ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ, ਕਿਵੇਂ ਉਹਨਾਂ ਨੇ ਕੁਰਬਾਨੀ ਕੀਤੀ, ਕਿਵੇਂ ਉਹਨਾਂ ਨੇ ਕੌਮ ਦੀ ਰੱਖਿਆ ਵਾਸਤੇ, ਪੂਰੇ ਦੇਸ਼ ਦੀ ਰੱਖਿਆ ਵਾਸਤੇ ਜਿਵੇਂ ਉਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਏਗਾ। ਅੱਜ ਇਸੇ ਕਰਕੇ ਐਡੀ ਵੱਡੀ ਗਿਣਤੀ ਸੰਗਤਾਂ ਇਕੱਠੀਆਂ ਹੋਈਆਂ।
ਬਿਲਕੁਲ, ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇਕੱਠੀ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਹਦੇ ਵਿੱਚ ਅਗਰ ਕਿਹਾ ਜਾਵੇ ਤਾਂ ਜ਼ਰੂਰ ਪਵਨ ਕੁਮਾਰ ਬੰਸਲ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਉਹ ਕੀਤੀ ਜਾਵੇਗੀ। ਬੰਸਲ ਸਾਹਿਬ, ਅੱਜ ਨਗਰ ਕੀਰਤਨ ਤੇ ਪਹੁੰਚੇ ਹੋ, ਨਗਰ ਕੀਰਤਨ ਆਰੰਭ ਹੋਣ ਜਾ ਰਿਹਾ, 22 ਸੈਕਟਰ ਤੋਂ ਆਰੰਭ ਹੋਇਆ। ਵੱਖ ਵੱਖ ਜੇਕਰ ਸੈਕਟਰ ਦੀ ਗੱਲ ਕਰੀਏ, ਉੱਥੋਂ ਆਰੰਭ ਹੁੰਦਾ, ਉੱਥੋਂ ਦੀ ਹੁੰਦਾ ਹੋਇਆ ਜਿਹੜਾ 23 ਸੈਕਟਰ ਵਿੱਚ ਗੁਰਦੁਆਰੇ ਦੀ ਸਮਾਪਤੀ ਹੋਣੀ ਹੈ, ਕਿਵੇਂ ਦੇਖਦੇ ਹੋ ਇਸ ਨਗਰ ਕੀਰਤਨ ਨੂੰ?
ਮੈਂ ਤਾਂ ਆਪਣੇ ਆਪ ਨੂੰ ਬੜਭਾਗੀ ਸਮਝਦਾ ਹਾਂ ਕਿ ਮੈਂ ਇਸ ਦੇ ਵਿੱਚ ਅੱਜ ਸ਼ਾਮਿਲ ਹੋ ਪਾਇਆ ਹਾਂ। ਇਹ ਸਾਡੇ ਇਤਿਹਾਸ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਇੱਕ ਸੁਨਹਿਰੇ ਅੱਖਰਾਂ ਦੇ ਵਿੱਚ ਲਿਖੇ ਜਾਣ ਵਾਲੀ ਵਾਕਿਆ ਸੀ ਤੇ ਅੱਜ ਵੀ ਜਦੋਂ ਅਸੀਂ ਅੱਜ ਵੀ ਸੋਚਦੇ ਹਾਂ ਕਿ ਗੁਰੂ ਸਾਹਿਬਾਨ ਨੇ ਉਦੋਂ ਕਿਸ ਢੰਗ ਦੇ ਨਾਲ ਕਸ਼ਮੀਰੀ ਪੰਡਿਤਾਂ ਨੂੰ ਬਚਾਉਣ ਦੇ ਵਾਸਤੇ, ਉਹਨਾਂ ਨੂੰ ਉਹਨਾਂ ਦੀ ਮਰਜ਼ੀ ਦੇ ਖਿਲਾਫ ਉਹਨਾਂ ਨੂੰ ਧਰਮ ਬਦਲਣ ਦੇ ਵਾਸਤੇ ਜਦੋਂ ਮਜਬੂਰ ਕੀਤਾ ਜਾ ਰਿਹਾ ਸੀ, ਉਦੋਂ ਇਹਨਾਂ ਨੇ ਉਹਨਾਂ ਦਾ ਬੀੜਾ ਚੱਕਿਆ ਅਤੇ ਖੁਦ ਆਪਣੀ ਸ਼ਹਾਦਤ ਦੇ ਦਿੱਤੀ ਉਹਨਾਂ ਨੂੰ, ਕਸ਼ਮੀਰੀ ਪੰਡਿਤਾਂ ਨੂੰ ਹਿੰਦੂ ਧਰਮ ਨੂੰ ਬਚਾਉਣ ਦੇ ਵਾਸਤੇ। ਇਹ ਆਪਣੇ ਆਪ ਦੇ ਵਿੱਚ ਇੱਕ ਨਿਵੇਕਲਾ ਹੀ ਇੱਕ ਗੱਲ ਹੈ ਸਾਡੀ ਇਤਿਹਾਸ ਦੇ ਵਿੱਚ, ਜਿਹਦੇ ਬਾਰੇ ਹਮੇਸ਼ਾ ਹਰ ਆਦਮੀ ਰਿਣੀ ਰਹੇਗਾ।
ਬਿਲਕੁਲ ਹਜ਼ੂਰ, ਜੇਕਰ ਗੱਲ ਕਰੀਏ ਤਾਂ ਕੀਰਤਨ ਆਰੰਭ ਹੁੰਦਾ ਹੋਇਆ ਜ਼ਰੂਰ ਜਿਹੜਾ ਉਹ ਨਜ਼ਰ ਆ। ਤਾਂ ਸਕੂਲੀ ਬੱਚੇ ਦੇਖੋ ਤੁਸੀਂ, ਸਕੂਲੀ ਬੱਚੇ ਜਿਹੜੇ ਨੇ ਉਹ ਲਗਾਤਾਰ ਇਸ ਨਗਰ ਕੀਰਤਨ ਦਾ ਹਿੱਸਾ ਬਣਦੇ ਹੋਏ ਨਜ਼ਰ ਆਉਂਦੇ। ਤੇ ਸਿੱਖਿਆ ਜੇਕਰ ਗੱਲ ਕਰੀਏ ਤਾਂ ਸਿੱਖਿਆ ਵੀ ਲੈਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਹਿੰਦੂ ਧਰਮ ਦੇ ਖਾਤਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਗਏ, ਉੱਥੇ ਜਾ ਕੇ ਆਪਣਾ ਸੀਸ ਜਿਹੜਾ ਉਹ ਭੇਟ ਕਰਦੇ ਹੋਏ ਵੀ ਨਜ਼ਰ ਆਏ। ਦਰਸ਼ਨ ਤੁਹਾਨੂੰ ਕਰਾ ਰਹੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨੇ। ਇਹ ਨਗਰ ਕੀਰਤਨ ਜਿਹੜਾ ਇੱਥੋਂ ਦੀ ਸ਼ੁਰੂ ਹੁੰਦਾ ਹੋਇਆ ਨਜ਼ਰ ਆ ਰਿਹਾ, ਤਾਂ ਹੁਣ ਵੱਖ-ਵੱਖ ਸੈਕਟਰ ਤੋਂ ਹੁੰਦਾ ਹੋਇਆ ਸੈਕਟਰ 23 ਦੇ ਗੁਰਦੁਆਰਾ ਸਾਹਿਬ ਵਿਖੇ ਸਮਾਪਤੀ ਜਿਹੜੀ ਹੈ ਉਹ ਇਸ ਨਗਰ ਕੀਰਤਨ ਦੀ ਹੁੰਦੀ ਹੋਈ ਨਜ਼ਰ ਆਵੇਗੀ। ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV.
ਦੇਖੋ, ਮੇਰੇ ਕੰਨੀ ਦੇਖ ਕੇ, ਮੇਰੇ ਕੰਨੀ।